ਰੋਕ ਦੇ। ਆ ਮਿੱਤਰੋ।
ਜਿੰਦਾਬਾਦ।
ਮਾਰੋ ਗੋਲੀ ਓਏ।
ਮੁਰਦਾਬਾਦ।
ਵਿੱਚ ਪੰਜ ਖਲੋ ਗਏ, ਤੁਹਾਡੇ ਨਾਲੋਂ ਵੱਧ ਹੋ ਗਏ।
ਮੁਰਦਾਬਾਦ, ਮੁਰਦਾਬਾਦ।
ਆਹ ਜਿਹਨੇ ਮਾਰਨੀ ਗੋਲੀ ਮਾਰੋ ਹੁਣ, ਡੰਡਿਆਂ ਨਾਲ ਕੰਮ ਨਹੀਂ ਚੱਲਣਾ।
ਵੇਖੋ ਧੱਕਾ ਸੈਂ।
ਇੰਨਾ ਧੱਕਾ ਨਹੀਂ ਹੋਣ ਦੇਣਾ, ਨਾ ਕਰਨਾ ਨਾ ਹੋਣ ਦੇਣਾ, ਨਾ ਕਰਨਾ ਨਾ ਹੋਣ ਦੇਣਾ ਧੱਕਾ। ਆਹੋ। ਤੇ ਪੰਜਾਬ ਦਿਨੇ ਆਓ, ਨਾਲੇ ਆਓ ਦਿਨੇ ਬਣ ਕੇ, ਬਣ ਤਣ ਕੇ, ਨਾਲੇ ਤੁਹਾਨੂੰ ਦੱਸਾਂਗੇ। ਆਓ। ਆਹੋ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਿਨਾਂ ਪੈਸੇ ਦਿੱਤੇ ਜ਼ਮੀਨਾਂ ਤੇ ਕਬਜ਼ਾ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਟਾਲਾ ਐਸਡੀਐਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੁਣ ਜਾਂ ਤੇ ਲਿਆਓ ਗੋਲੀਆਂ, ਉਹ ਮਾਰੋ ਸਾਨੂੰ।
ਆਹੋ।
ਜਾਂ ਹੁਣ ਵਾਹੋ ਗੋਲੀਆਂ ਜਿੱਦਾਂ ਵਾਹੁਣੀਆਂ। ਸੁੱਤਿਆਂ ਨਹੀਂ ਕੋਈ ਗੱਲ ਬਣਦੀ, ਗੱਲ ਦਿਨੇ ਦੱਸ ਕੇ ਆਓ, ਫੇਰ ਮਜ਼ਾ ਤੁਹਾਡਾ।
ਹਾਂ, ਦਿਨੇ ਆਓ ਤੇ ਦਿਨੇ ਸੱਦੋ। ਨਾ ਧੱਕਾ ਕਰਨਾ, ਨਾ ਹੋਣ ਦੇਣਾ।
ਹੁਣ ਚੱਲ ਚੱਲੇ ਚੋਰਾਂ ਵਾਂਗੂ।
ਆਹੋ, ਚੋਰਾਂ ਵਾਂਗੂ ਆਏ ਤੇ ਚੋਰਾਂ ਵਾਂਗੂ ਚੱਲ ਚੱਲੇ ਜੀ ਰਾਤ ਰਾਤ ਹੀ।
ਐਸਡੀਐਮ ਦੀ ਗੱਡੀ ਯਾਰ ਕਿੱਥੇ ਆ?
ਜਾਨ ਚਾਹੁੰਦੇ ਚੱਲ ਜਾਓ ਨਿਕਲ ਕੇ, ਤੁਹਾਨੂੰ ਮਾਰ ਦੇਣਾ ਅਸੀਂ।
ਹਾਂ।
ਡਾਂਗ ਹੋ ਫੇਰ ਨਹੀਂ ਤੁਸੀਂ ਯਾਦ ਕਰੋਗੇ।
ਨਿਕਲ ਜਾ, ਨਿਕਲ ਜਾ ਇੱਥੋਂ। ਅਸੀਂ ਡਾਂਗ ਹੋ ਫੇਰ ਇਹਨਾਂ ਅੰਦਰ ਹੀ ਯਾਦ। ਠੀਕ ਭਾਜੀ।
ਆਹ ਕਣਕ ਖਰਾਬ ਕਰਤੀ ਕਿੰਨੀ, ਹੈਂ?
ਚਾਬੀ ਕੱਢ ਲਓ।
ਉਰੇ ਆ ਵੇ, ਗੱਲ ਸੁਣ।
ਚਾਬੀ ਕੱਢ ਲਓ ਯਾਰ। ਕਿਉਂ ਜੇਸੀਬੀ?
ਸਾਡੀ ਫੋਰਸ ਹੋਰ ਆ ਗਈ, ਹੁਣ ਮਾਰੋ ਗੋਲੀਆਂ ਜਿਹੜੀਆਂ ਮਾਰਨੀਆਂ।
ਸਾਰੇ ਤੁਰੇ ਆਉਂਦੇ, ਕੋਈ ਗੱਲ ਨਹੀਂ।
ਬਿਲਕੁਲ ਨਹੀਂ ਅਸੀਂ ਜਾਣ ਦੇਣੀ, ਬਿਲਕੁਲ ਨਹੀਂ ਜਾਣ ਦੇਣੀ, ਗੋਲੀਆਂ ਮਾਰੋ ਸਾਨੂੰ। ਬਿਲਕੁਲ ਨਹੀਂ ਜਾਣ ਦੇਣੀ, ਜੋ ਮਰਜ਼ੀ ਕਰ ਲਓ।
ਆ ਵੇਖ ਲੋ ਧੱਕਾ ਹੀ ਧੱਕਾ, ਸ਼ਰੇਆਮ ਧੱਕਾ। ਆ ਵੇਖ ਲੋ ਪੁਲਿਸ ਚੁੱਕ ਕੇ ਖਾਣ ਡਈ। ਆ ਸ਼ਰੇਆਮ ਵੇਖ ਲੋ।
ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਤੈਨੂੰ ਦੱਸ ਦੇਣਾ, ਰੋਜ਼ ਇੱਥੇ ਚਲਾਉਣੀ ਆ।
ਖਲੋ ਜਾਓ।
ਖਲੋ ਜਾਓ, ਸਹੀ ਚਲਾਉਣੀ ਆ।
ਬੀਬੀ ਜੀ, ਖਲੋ ਜਾਓ। ਖਲੋ ਜਾਓ।
ਇੱਥੇ ਆਓ, ਇੱਥੇ। ਆਹ ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ। ਆਹ, ਨਹੀਂ ਹੱਥ ਲਾ।
ਇੱਕ ਫੁੱਟ ਦਾ ਜਵਾਬ ਲਿਆ ਜਾਊਗਾ, ਇੱਕ ਇੱਕ ਫੁੱਟ ਦਾ। ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ੍ਰੀ ਹਰਗੋਬਿੰਦਪੁਰ ਸਾਹਿਬ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੁਣ ਆਪਣੇ ਬਚਾ
ਇਸ ਬੰਦੇ ਨੇ ਲਾਹੀ ਪੱਗ ਮੇਰੀ, ਇਸ ਬੰਦੇ ਨੇ ਪੱਗ ਲਾਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ। ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆਇਆ, ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ, ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ। ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਭਰਥ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।